ਨੇ ਗੱਲ ਕੀਤੀ, ਭਾਬੀ ਪਿੰਡ ਚ ਜੋਗੀ ਨਵਾਂ ਆਇਆ ਨੀ।
ਅੱਜ ਤੁਸੀਂ ਅ, ਮਤਲਬ ਤੁਹਾਡੀ ਜਿਹੜੀ ਮੂਵੀ ਨੂੰ ਅਵਾਰਡ ਮਿਲਿਆ ਹੈ, ਉਸ ਤੋਂ ਤੁਸੀਂ ਸਮਾਰੋਹ ਵਿੱਚ ਪਹੁੰਚੇ ਹੋ। ਕਿਸ ਤਰ੍ਹਾਂ ਦੀ ਮੂਵੀ, ਤੁਸੀਂ ਪਹਿਲਾਂ ਵੀ ਕਈ ਮੂਵੀ 'ਚ ਪਰਫਾਰਮ ਕਰ ਚੁੱਕੇ ਹੋ, ਕਿਵੇਂ ਐਕਸਪੀਰੀਅੰਸ ਰਿਹਾ ਤੇ ਜਿਹੜੀ ਐਡੀ ਵੱਡੀ ਪ੍ਰਾਪਤੀ ਹੋਈ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਸ ਤੋਂ ਪਹਿਲਾਂ ਵੀ ਮੈਂ ਬਹੁਤ ਫਿਲਮਾਂ ਕੀਤੀਆਂ, ਪੰਜਾਬੀ ਵੀ ਕੀਤੀਆਂ, ਬਾਲੀਵੁੱਡ ਮੂਵੀਜ਼ ਕੀਤੀਆਂ, ਪਰ ਇਸ ਫਿਲਮ ਦਾ ਐਕਸਪੀਰੀਅੰਸ ਬੜਾ ਵੱਖਰਾ ਰਿਹਾ। ਇਹ ਫਿਲਮ ਦਾ ਇੱਕ ਕੰਟੈਂਟ ਜਿਹੜਾ ਉਹਦਾ ਥੀਮ ਹੈ, ਉਹ ਬਹੁਤ ਹੀ ਵਧੀਆ ਸੀਗਾ, ਮੋਟੀਵੇਸ਼ਨਲ ਸੀਗਾ, ਜਿਹਨੂੰ ਇੱਕ ਸਪੋਰਟਸ ਨੂੰ ਵੀ ਅਸੀਂ ਇਹਦੇ 'ਚ ਪ੍ਰਮੋਟ ਕੀਤਾ। ਇਸ ਫਿਲਮ ਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਮਿਲਣਾ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ, ਸਾਡੇ ਬੜਾ ਮਾਣ ਦੀ ਗੱਲ ਹੈ ਸਾਡੇ ਲਈ। ਇਸ ਅਚੀਵਮੈਂਟ ਨੂੰ ਮਤਲਬ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਅਤੇ ਇਸ ਤੋਂ ਬਾਅਦ ਵੀ ਅਸੀਂ ਇਕੱਠੇ ਮਿਲ ਕੇ ਨਵੇਂ ਕੁਛ।
ਤੇ ਅੱਜ ਜਿਹੜਾ ਸਮਾਗਮ ਹੋਇਆ, ਇਹਦੇ ਵਿੱਚ ਵੀ ਅ, ਮਤਲਬ
ਅੱਜ ਦੇ ਸਮਾਗਮ ਵਿੱਚ ਸਾਨੂੰ ਜਿਹੜਾ ਹੋਰ ਮਾਣ ਮਹਿਸੂਸ ਹੋਇਆ, ਜਦੋਂ ਡਾਕਟਰ ਬਲਜੀਤ ਕੌਰ ਜੀ, ਸਾਡੇ ਕੈਬਨਿਟ ਮੰਤਰੀ ਜੀ ਆਏ ਇੱਥੇ, ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਅੱਗੇ ਤੋਂ ਹੋਰ ਵੀ ਹੱਲਾਸ਼ੇਰੀ ਦਿੱਤੀ ਅਤੇ ਸਾਨੂੰ ਹੋਰ ਵੀ ਕੰਮ ਆਪਣੇ ਵੱਲੋਂ ਵੀ ਕੰਮ ਦੇਣ ਦੀ ਇੱਕ ਉਹਨਾਂ ਨੇ ਤਜਵੀਜ਼ ਰੱਖੀ ਹੈ, ਜਿਹਨੂੰ ਅਸੀਂ ਬੜੇ ਚਾਅ ਨਾਲ ਕਰਾਂਗੇ। ਅਤੇ ਇਹਦੇ ਨਾਲ ਹੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੱਥੇ ਆਏ।
ਧੰਨਵਾਦ। ਬੜੀ ਮਾਣ ਦੀ ਗੱਲ ਹੁੰਦੀ ਜਦੋਂ ਕੋਈ ਪੋਤਾ ਹੁੰਦਾ, ਕੋਈ ਵੱਡੇ ਲੈਵਲ ਤੇ ਪਹੁੰਚੇ, ਤੇ ਤੁਹਾਡੇ ਪੋਤੇ ਨੇ ਪੂਰੇ ਦੁਨੀਆ ਦੇ ਵਿੱਚ ਮਲੋਟ ਦਾ ਨਾਂ ਚਮਕਾਇਆ ਹੈ। ਕਿਵੇਂ ਦੇਖਦੇ ਹੋ ਇਸ ਪ੍ਰਾਪਤੀ ਨੂੰ?
ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਤੇ ਬੜੀ ਮਿਹਨਤ ਕੀਤੀ ਹੈ। ਸਾਰੀ ਸਾਰੀ ਰਾਤ ਜਾਗ ਜਾਗ ਕੇ ਇਹਨੇ ਆਪਦਾ ਮਤਲਬ ਵੀ ਸਟੂਡੀਓ ਦੇ ਵਿੱਚ ਬ- ਬਹੁਤ ਅੱਛੀ ਤਰ੍ਹਾਂ ਢੰਗ ਨਾਲ। ਅਸੀਂ ਕਹਿਣਾ, ਬੇਟਾ ਸੌ ਜਾ, ਟਾਈਮ ਬਹੁਤ ਹੋ ਗਿਆ। ਕਹਿੰਦਾ, ਨਹੀਂ ਜੀ, ਮੈਨੂੰ ਸ਼ੌਂਕ ਹੈ, ਮੈਂ ਕਰਨਾ ਹੀ ਕਰਨਾ। ਅਸੀਂ ਕਹਿਣਾ, ਚੰਗਾ ਪੁੱਤ ਕਰ, ਕੋਈ ਗੱਲ ਨਹੀਂ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈ।
ਜੀ, ਧੰਨਵਾਦ।
ਸਾਨੂੰ ਬੜੀ ਖੁਸ਼ੀ ਦੀ ਗੱਲ।
ਨੇ ਜਿਹੜੇ ਸਾਡੇ ਸ਼ਾਹਰੁਖ ਖਾਨ, ਸਲਮਾਨ ਖਾਨ, ਇਸ ਤਰ੍ਹਾਂ ਦੇ ਜਿਹੜੇ ਐਕਟਰ ਨੇ, ਉਹਨਾਂ ਨੂੰ ਵੱਡੇ ਅਵਾਰਡ ਮਿਲਦੇ ਆ। ਉੱਥੇ ਜਿਹੜੀਆਂ ਸ਼ਾਰਟ ਫਿਲਮ ਬਣਾਉਂਦੇ ਆ ਨਵੇਂ ਡਾਇਰੈਕਟਰ, ਉਹ ਵੀ ਆਪਦੀਆਂ ਨੋਮੀਨੇਸ਼ਨ ਭੇਜਦੇ ਆ। ਹਰ ਸਾਲ ਉੱਥੇ ਇੰਟਰਨੈਸ਼ਨਲ ਹਜ਼ਾਰਾਂ ਮੂਵੀਜ਼ ਦੀਆਂ ਜਿਹੜੀਆਂ ਨੋਮੀਨੇਸ਼ਨ ਪਹੁੰਚਦੀਆਂ, ਉਹਨਾਂ ਦੇ ਵਿੱਚੋਂ ਉਹ ਸ਼ਾਰਟ ਲਿਸਟ ਕਰਦੇ ਆ। ਤਾਂ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਅਜੇ ਤੱਕ ਕੋਈ ਵੀ ਅਜਿਹੀ ਸ਼ਾਰਟ ਮੂਵੀ ਨਹੀਂ ਸੀ ਜਿਹਨੂੰ ਦਾਦਾ ਸਾਹਿਬ ਫਾਲਕੇ ਦੇ ਵਿੱਚ ਨੋਮੀਨੇਸ਼ਨ ਵਿੱਚ ਕੱਟ ਲਿਸਟ ਕੀਤਾ ਹੋਵੇ ਤੇ ਜਿਹਨੂੰ ਕੋਈ ਅਵਾਰਡ ਮਿਲਿਆ ਹੋਵੇ। ਇਹ ਸਾਡੇ ਮਲੋਟ ਲਈ, ਖਾਸ ਕਰਕੇ ਪੰਜਾਬੀ ਭਾਸ਼ਾ ਲਈ ਬੜੀ ਹੀ ਮਾਣਯੋਗ ਤੇ ਪ੍ਰਾਊਡ ਕਰਨ ਵਾਲੀ ਗੱਲ ਹੈ ਕਿ ਮਲੋਟ ਦੇ ਵਿੱਚੋਂ।
ਤੁਹਾਡੀ ਮੂਵੀ ਨੂੰ ਜਿਹੜਾ ਅਵਾਰਡ ਮਿਲਿਆ ਹੈ, ਥੋੜ੍ਹਾ ਇਹਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਦੀ ਮੂਵੀ ਸੀ, ਕਿਵੇਂ ਤੁਸੀਂ ਨੋਮੀਨੇਟ ਹੋਏ, ਇਹਦੇ ਬਾਰੇ ਜਾਣਕਾਰੀ ਦਿਓ।
ਅ, ਜੀ ਅਸੀਂ short film, Punjabi short film ਬਣਾਈ ਸੀ, ਦਾ ਫਿਨਿਸ਼ ਲਾਈਨ ਸਾਗਾ। ਇਹ ਜੀ ਇੱਕ ਐਥਲੀਟ, ਇੱਕ ਸੁਪਨੇ ਦੀ ਗੱਲ ਸੀ ਵੀ ਉਹ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦਾ, ਪਰ ਪੈਸੇ ਦੀ ਤੰਗੀ ਕਰਕੇ, ਘਰਦਿਆਂ ਦੇ ਰੋਕ ਟੋਕ ਕਰਕੇ ਉਹ ਅੱਗੇ ਨਹੀਂ ਵੱਧ ਪਾਉਂਦਾ, ਅਤੇ ਕਿਵੇਂ ਉਹ ਆਪਦੇ ਸੁਪਨੇ ਦੇ ਰਾਹਾਂ 'ਤੇ ਤੁਰਦਾ ਅਤੇ ਉਹਨੂੰ ਅਚੀਵ ਕਰਦਾ, ਇਹ ਕਹਾਣੀ ਸੀ ਪੂਰੀ। ਫਿਰ ਜੀ ਅਸੀਂ ਦਾਦਾ ਸਾਹਿਬ ਫਾਲਕੇ ਦੋ ਹਜ਼ਾਰ ਚੌਵੀ ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਉਹਨੂੰ ਐਂਟਰੀ ਭੇਜੀ ਜੀ। ਪਹਿਲਾਂ ਉਹ ਟੋਪ ਹੰਡਰਡ ਵਿੱਚ ਸਿਲੈਕਟ ਹੋਈ, ਫਿਰ ਟੋਪ ਟਵੰਟੀ ਵਨ ਦੇ ਵਿੱਚ, then top five ਦੇ ਵਿੱਚ ਜਦੋਂ ਸਿਲੈਕਟ ਹੋਈ, ਉਹਨਾਂ ਨੇ ਸਾਨੂੰ ਇਨਵਾਈਟ ਭੇਜਿਆ ਸਕਰੀਨਿੰਗ ਲਈ। ਮੁੰਬਈ ਤਾਜ ਹੋਟਲ ਦੇ ਵਿੱਚ ਇੰਦੀ ਥੀਏਟਰ ਦੇ ਵਿੱਚ ਸਕਰੀਨਿੰਗ ਹੋਈ ਟੋਪ ਫਾਈਵ ਫਿਲਮਸ ਦੀ।
Then ਉਸ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਇਵੈਂਟ ਸੀਗਾ ਜਿੱਥੇ ਅਵਾਰਡ ਸੈਰੇਮਨੀ ਹੋਣੀ ਸੀ, ਉਹਨਾਂ ਨੇ ਅਨਾਊਂਸ ਕਰਨਾ ਸੀ ਕਿ ਕਿਹੜੀ ਪੋਜੀਸ਼ਨ ਆ ਰਹੀ ਹੈ, ਕਿੱਦਾਂ ਵੀ ਟੋਪ ਫਾਈਵ ਨੂੰ ਕਿੱਦਾਂ ਰਿਪਰੈਜ਼ੈਂਟ ਕਰ ਰਹੇ ਨੇ ਉਹ।
ਜੀ।
ਉੱਥੇ ਜੀ ਦਾਦਾ ਸਾਹਿਬ ਫਾਲਕੇ ਫਿਲਮ ਫੈਸਟੀਵਲ ਪੂਰਾ ਅਟੈਂਡ ਕੀਤਾ ਜੀ।